ਕਰੋੜਾਂ ਅਰਬਾਂ ਰੁਪਇਆ ਕਮਾਉਣ ਵਾਲਾ ਫਿਰੋਜ਼ਪੁਰ ਦਾ ਪੁੱਡਾ ਡਿਪਾਰਟਮੈਂਟ, ਜਿਹੜਾ ਕਿ ਖੁਦ ਹੀ ਇਸ ਟਾਈਮ ਤਰਸਯੋਗ ਹਾਲਾਤਾਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਜਿੰਨੀ ਵੀ ਜ਼ਮੀਨ ਪੁੱਡਾ ਦੇ ਅੰਡਰ ਆਂਦੀ ਹੈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇੱਕ ਇੱਕ ਦੁਕਾਨ ਜਿਹੜੀ ਹੈ ਉਹ ਕਰੋੜਾਂ 'ਚ ਪੁੱਡਾ ਨੇ ਵੇਚੀ ਹੈ। ਪਿਛਲੇ ਦਿਨੀ ਜਿਹੜੀ ਕਿ ਟੀਬੀ ਹਸਪੀਟਲ ਵਾਲੀ ਜਗ੍ਹਾ ਦੇ ਉੱਪਰ ਦੁਕਾਨਾਂ ਵਿਕੀਆਂ, ਉਹ ਇੱਕ ਕਰੋੜ ਪਲੱਸ 'ਚ ਵਿਕੀਆਂ। ਉਹਦੇ ਨਾਲ ਨਾਲ ਹੀ ਕੁਝ ਸਾਲ ਪਹਿਲਾਂ ਸੈਂਟਰ ਜੇਲ੍ਹ ਦੀ ਬੈਕ ਸਾਈਡ ਤੇ ਜਿਹੜੀ ਕਲੋਨੀ ਕੱਟੀ ਗਈ ਸੀ, ਉਸ ਕਲੋਨੀ ਦੇ ਵਿੱਚ ਵੀ ਇੱਕ ਇੱਕ ਪਲਾਟ ਬੋਲੀ ਤੇ ਕਰੋੜਾਂ ਰੁਪਇਆ ਦਾ ਗਿਆ ਸੀਗਾ। ਇੰਨੀਆਂ ਮਹਿੰਗੀਆਂ ਜ਼ਮੀਨਾਂ ਵੇਚਣ ਦੇ ਬਾਵਜੂਦ, ਚਾਹੇ ਉਸ ਕਲੋਨੀ ਦੀ ਗੱਲ ਕਰ ਲਈਏ, ਉਹ ਵੀ ਰੋ ਰਹੇ ਅੱਜ, ਕਿਉਂਕਿ ਉਹਨਾਂ ਦੇ ਵਿੱਚ ਬੱਸਾਂ ਦੀ ਜਿਹੜੀ ਹੈ ਉਹ ਰੋਡ ਬਣਾ ਦਿੱਤੀ ਗਈ ਜਿੱਥੋਂ ਬੱਸਾਂ ਲੰਘਦੀਆਂ ਨੇ, ਤੇ ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ, ਨਾ ਉੱਥੇ ਸੜਕਾਂ ਚੱਜ ਦੀਆਂ ਬਣੀਆਂ। ਔਰ ਜੇ ਗੱਲ ਕਰ ਲਈਏ ਪੁੱਡਾ ਦੇ ਆਪਣੇ ਦਫ਼ਤਰ ਦੀ, ਉੱਥੇ ਵੀ ਹਾਲਾਤ ਐਡੇ ਮਾੜੇ ਨੇ ਕਿ ਤੁਸੀਂ ਇੱਥੇ ਸਕੂਟਰ ਤੇ ਵੀ ਆਣਾ ਜਿਹੜਾ ਉਹ ਤੁਹਾਨੂੰ ਭਾਰੀ ਲੱਗ ਜਾਏਗਾ। ਪਹਿਲੇ ਹਾਲਾਤ ਦਿਖਾ ਦਿੰਨੇ ਆ, ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਹ ਨੇ ਪੁੱਡਾ ਦੇ ਹਾਲਾਤ। ਇੱਥੇ ਕੋਈ ਤੁਹਾਨੂੰ ਜਦੋਂ ਮਰਜ਼ੀ ਆ ਜਾਓ ਨਹੀਂ ਮਿਲੇਗਾ। ਇਸ ਦਫ਼ਤਰ ਦੀ ਖਾਸੀਅਤ ਹੈ ਕਿ ਇੱਥੇ ਤੁਹਾਨੂੰ ਕੋਈ ਨਹੀਂ ਮਿਲੇਗਾ, ਕਿਉਂਕਿ ਇੱਥੋਂ ਦੇ ਜਿਹੜਾ ਇੱਕ ਜਿਹਨੂੰ ਆਪਾਂ ਕਰਤਾ ਧਰਤਾ ਕਹਿ ਦਿੰਨੇ ਆ, ਉਹ ਇੱਕੋ ਹੀ ਇੱਥੇ ਕਲਰਕ ਕਹਿ ਲਓ, ਅਕਾਊਂਟੈਂਟ ਕਹਿ ਲਓ, ਜੋ ਮਰਜ਼ੀ ਕਹਿ ਲਓ, ਜਿਹਨੂੰ ਕਿ ਹੁਣ ਇੱਥੋਂ ਸ਼ਿਫਟ ਕਰਕੇ ਲੁਧਿਆਣੇ ਭੇਜ ਦਿੱਤਾ ਗਿਆ। ਉਹੀ ਇੱਥੇ ਮੌਜੂਦ ਸੀ, ਉਹੀ ਸਾਰਾ ਕੰਮ ਦੇਖਦਾ ਸੀ, ਉਹੀ ਬੋਲੀਆਂ ਕਰਾਉਂਦਾ ਸੀ, ਉਹੀ ਬੋਲੀਆਂ ਕਢਵਾਉਂਦਾ ਸੀ, ਜੋ ਕਹਿ ਲਓ ਉਹੀ ਕਰਤਾ ਧਰਤਾ ਸੀ। ਨਾ ਇੱਥੇ ਜਈ ਹੈ, ਨਾ ਇੱਥੇ ਕੋਈ ਹੋਰ ਹੈ। ਕਿਤਾਬਾਂ 'ਚ ਹੈਗੇ ਨੇ, ਪਰ ਅਸੀਂ ਅੱਜ ਜਿਹੜੇ ਆਏ ਹਾਂ, ਅੱਜ ਇੱਥੋਂ ਪਤਾ ਲੱਗਾ ਕਿ ਜਿਹੜਾ ਕਿਤਾਬਾਂ ਦੇ ਵਿੱਚ ਇੱਥੋਂ ਅੱਜ ਡਿਊਟੀਆਂ ਇੱਥੇ ਨੇ, ਪਰ ਮੰਗਲਵਾਰ ਦੇ ਮੰਗਲਵਾਰ ਜਿਹੜੀ ਡਿਊਟੀ ਹੈ ਉਹ ਇਹਨਾਂ ਦੀ ਡੀਟੀਪੀ ਆਫਿਸ ਹੁੰਦੀ ਹੈ। ਇੱਕ ਇੱਥੇ ਮੈਡਮ ਨੇ ਤੇ ਇੱਕ ਇੱਥੇ ਜਈ ਨੇ। ਤੁਸੀਂ ਹਾਲਾਤ ਦੇਖ ਲਓ ਕੀ ਹਾਲਾਤ ਪੁੱਡਾ ਆਫਿਸ ਦੇ ਬਣੇ ਹੋਏ ਨੇ। ਔਰ ਨਾ ਇੱਥੇ ਕੋਈ ਸਟਾਫ ਮਿਲਦਾ, ਅਗਰ ਕਿਸੇ ਨੇ ਕੋਈ ਇਨਕੁਆਇਰੀ ਜਾਣਕਾਰੀ ਲੈਣੀ ਹੈ ਉਹ ਸਿਰਫ ਵੇਟ ਕਰਦਾ ਰਹਿ ਜਾਂਦਾ। ਔਰ ਤੁਹਾਨੂੰ ਅਸੀਂ ਦਿਖਾਵਾਂਗੇ ਕਲੋਨੀਆਂ ਦੇ ਹਾਲਾਤ ਵੀ, ਜਿਹੜੀਆਂ ਕਲੋਨੀਆਂ ਇਹਨਾਂ ਨੇ ਬਣਾ ਛੱਡੀਆਂ, ਜਿੱਥੋਂ ਇਹਨਾਂ ਨੇ ਕਰੋੜਾਂ ਅਰਬਾਂ ਰੁਪਈਆ ਕਮਾ ਛੱਡਿਆ। ਔਰ ਤੁਸੀਂ ਖੁਦ ਦੇ ਹਾਲਾਤ ਦੇਖ ਲਓ ਕਿ ਲੋਕਾਂ ਨੂੰ ਤਾਂ ਇਹਨਾਂ ਨੇ ਕਲੋਨੀਆਂ ਕੱਟ-ਕੱਟ ਕੇ ਦਿਖਾਤੀਆਂ। ਔਰ ਤੁਸੀਂ ਇਹ ਦੇਖੋ, ਇਹ ਇੱਥੇ ਅਟੈਂਡੈਂਸ ਇੱਥੇ ਲੱਗਦੀ ਹੈ, ਫਿੰਗਰ ਜਿਹੜੀ ਇੱਥੇ ਟੱਚ ਹੁੰਦੀ ਹੈ, ਇੱਥੋਂ ਅਟੈਂਡੈਂਸ ਲੱਗਦੀ ਹੈ, ਜਿਹਨੂੰ ਬਾਇਓਮੈਟ੍ਰਿਕ ਆਪਾਂ ਕਹਿ ਦਿੰਨੇ ਆ, ਇਹ ਉਹ ਅਟੈਂਡੈਂਸ ਹੈ। ਲੇਕਿਨ ਫਿਲਹਾਲ ਅਟੈਂਡੈਂਸ ਲਗਾਉਣ ਵਾਲੇ ਬੰਦੇ ਉਹ ਮੌਜੂਦ ਨਹੀਂ ਹੈ। ਇਹ ਵੀ ਨਹੀਂ ਪਤਾ ਕਿ ਜਿਹੜੇ ਉਹ ਅੱਜ ਆਏ ਨੇ ਜਾਂ ਨਹੀਂ ਆਏ ਨੇ, ਇਹ ਵੀ ਨਹੀਂ ਪਤਾ। ਵੀ ਇੱਥੋਂ ਪਤਾ ਲੱਗਾ ਸਾਨੂੰ ਕਿ ਉਹ ਜਿਹੜੇ ਬੰਦੇ ਨੇ ਉਹ ਡੀਟੀਪੀ ਆਫਿਸ ਮੰਗਲਵਾਰ ਦੇ ਮੰਗਲਵਾਰ ਜਿਹੜੀ ਹੈ ਉਹਨਾਂ ਦੀ ਡਿਊਟੀ ਹੁੰਦੀ ਹੈ। ਇੱਥੇ ਸਿਰਫ ਇੱਕ ਨਾਮ ਮਾਤਰ ਇੱਕ ਸਿਕਿਉਰਿਟੀ ਗਾਰਡ ਹੈ ਜਿਹੜਾ ਕਿ ਇੱਥੇ ਅਵੇਲੇਬਲ ਹੁੰਦਾ। ਅਸੀਂ ਜਿੰਨੀ ਵਾਰੀ ਵੀ ਆ ਚੁੱਕੇ ਹਾਂ, ਸਾਡਾ ਇੱਥੇ ਪੰਜਵਾਂ ਸੱਤਵਾਂ ਗੇੜਾ ਹੈ, ਸਾਨੂੰ ਕੋਈ ਬੰਦਾ ਇੱਥੇ ਨਹੀਂ ਮਿਲਦਾ। ਔਰ ਤੁਸੀਂ ਗੱਲ ਕਰ ਲਓ ਇਹਦੇ ਦੇ ਜਈ ਦੀ, ਐਸਡੀਓ ਦੀ, ਐਕਸੀਅਨ ਦੀ, ਉਹ ਸਾਰੇ ਜਿਹੜੇ ਨੇ ਇੱਥੇ ਅਵੇਲੇਬਲ ਨਹੀਂ ਹੁੰਦੇ। ਚੰਡੀਗੜ੍ਹ, ਲੁਧਿਆਣਾ ਜਿਹੜਾ ਇਹਨਾਂ ਦਾ ਗਲਾਡਾ ਆਫਿਸ ਆ, ਉੱਥੇ ਬੈਠੇ ਹੁੰਦੇ ਆ। ਹੁਣ ਤੁਹਾਨੂੰ ਹਾਲਾਤ ਦਿਖਾਵਾਂਗੇ ਜਿਹੜੀ ਇਹਨਾਂ ਨੇ ਉੱਥੇ ਸੜਕ ਬਣਾਈ ਹੈ, ਜਿਹੜੀ ਪੁੱਡਾ ਦੇ ਅੰਡਰ ਆਉਂਦੀ ਹੈ, ਸੈਂਟਰ ਜੇਲ੍ਹ ਦੀ ਬੈਕ ਸਾਈਡ ਤੇ। ਉੱਥੇ ਚੱਲਦੇ ਆ, ਉੱਥੋਂ ਦੇ ਹਾਲਾਤ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ। ਜਿਸ ਤਰ੍ਹਾਂ ਕਿ ਕੁਝ ਦਿਨ, ਕੁਝ ਮਹੀਨੇ ਹੀ ਆਪਾਂ ਕਹਿ ਲਈਏ ਕਿ ਪਹਿਲਾਂ ਇੱਕ ਸੜਕ ਬਣੀ ਸੀ, ਜਿਹੜੀ ਕਿ ਸੈਂਟਰ ਜੇਲ੍ਹ ਦੇ ਬਿਲਕੁਲ ਬੈਕ ਸਾਈਡ ਤੇ ਔਰ ਜਿਹੜੀ ਬਾਗੀ ਹਸਪੀਟਲ ਨੂੰ ਜਿਹੜੀ ਹੈ ਰੋਡ ਉਹ ਜਾ ਰਹੀ ਹੈ। ਤੁਸੀਂ ਉਹਦੇ ਨਵੀਂ ਸੜਕ ਬਣੀ ਦੇ ਹਾਲਾਤ ਪਹਿਲੇ ਦੇਖ ਲਓ ਕਿ ਇੱਥੇ ਨਵੀਂ ਸੜਕ ਬਣੀ ਹੈ ਔਰ ਖੱਡੇ ਜਿਹੜੇ ਆ ਉਹ ਪੈ ਚੁੱਕੇ ਹੋਏ ਨੇ। ਇੱਥੋਂ ਹੀ ਸੜਕ ਜਿਹੜੀ ਹੈ ਹੌਲੀ ਹੌਲੀ ਪੁੱਟਦੀ ਹੋਈ ਅੱਗੇ ਤੱਕਰ ਜਾਏਗੀ। ਔਰ ਜਦੋਂ ਗੱਲਬਾਤ ਪੁੱਡਾ ਦੇ ਕਿਸੇ ਅਫਸਰ ਨਾਲ ਸਾਡੀ ਹੋ ਨਹੀਂ ਸਕੀ, ਕਿਉਂਕਿ ਕੋਈ ਹੈ ਹੀ ਨਹੀਂ ਸੀਗਾ। ਉੱਥੋਂ ਦੇ ਇੱਕ ਬੰਦੇ ਨੇ ਸਾਨੂੰ ਜ਼ਰੂਰ ਦੱਸਿਆ ਕਿ ਸਾਡੀ ਜਿੱਥੋਂ ਤੱਕ ਕਲੋਨੀ ਦੀ ਹੱਦ ਸੀ, ਅਸੀਂ ਰੋਡ ਬਣਾਤੀ। ਅੱਗੇ ਬਿਲਕੁਲ ਰੋਡ ਦੀਆਂ ਤੁਸੀਂ ਦੇਖ ਲਓ, ਫਿਰ ਉੱਥੇ ਖੱਡੇ ਜਿਹੜੇ ਪਏ ਹੋਏ ਨੇ। ਇਹ ਦੂਸਰੀ ਜਗ੍ਹਾ ਤੇ ਤੁਹਾਨੂੰ ਖੱਡੇ ਨਜ਼ਰ ਆ ਰਹੇ ਨੇ ਇੱਕੋ ਹੀ ਰੋਡ ਦੇ ਉੱਪਰ। ਔਰ ਤੁਹਾਨੂੰ ਇੱਕ ਹੋਰ ਅਸੀਂ ਦਿਖਾਉਂਦੇ ਹਾਂ ਦਾ ਤੀਸਰਾ ਹਿੱਸਾ ਕਿ ਜਿੱਥੇ ਅਸੀਂ ਖੜੇ ਹਾਂ ਬਿਲਕੁਲ ਉਹਦੇ ਸਾਹਮਣੇ। ਹੁਣ ਤੁਸੀਂ ਦੇਖੋ, ਆ ਇੱਕ ਆ ਦੂਸਰਾ ਹਿੱਸਾ, ਇੱਕ ਤੁਹਾਨੂੰ ਦਿਖਾਤਾ, ਦੂਸਰਾ ਆਹ ਵਾਲਾ ਔਰ ਤੀਸਰਾ ਬਿਲਕੁਲ ਸਾਹਮਣੇ ਜਿੱਥੇ ਕਿ ਪਾਣੀ ਖੜਾ ਹੋਇਆ। ਤੁਸੀਂ ਹਾਲਾਤ ਦੇਖ ਲਓ ਕਿ ਕੀ ਬਣੇ ਨੇ। ਇਹ ਨਵੀਂ ਸੜਕ ਹੈ, ਨਵੀਂ ਸੜਕ ਦੇ ਹਾਲਾਤ ਨੇ। ਤੁਸੀਂ ਇੱਕ ਚੀਜ਼ ਦੇਖੋ ਵੀ ਇੱਥੇ ਆਂਦੇ ਜਾਂਦੇ ਬੰਦਿਆਂ ਨੂੰ ਜਾਂ ਮੇਰੇ ਵਰਗੇ ਜਾਂ ਤੁਹਾਡੇ ਵਰਗਿਆਂ ਨੂੰ ਸਮਝ ਆ ਜਾਏਗੀ ਕਿ ਅਗਰ ਇੱਥੇ ਪਾਣੀ ਰੁਕ ਜਾਂਦਾ ਹੈ, ਜਿੱਥੇ ਨਿਕਾਸੀ ਨਹੀਂ ਹੈ, ਤੇ ਸੜਕ ਖਰਾਬ ਹੋਣੀ ਹੈ। ਸੜਕ ਬਣਨ ਤੋਂ ਪਹਿਲਾਂ ਇਹਦਾ ਹੱਲ ਕਿਉਂ ਨਹੀਂ ਕੋਈ ਨਿਕਲਿਆ ਗਿਆ, ਕਿਉਂ ਨਹੀਂ ਇਹਦਾ ਹੱਲ ਆਇਆ? ਤੁਸੀਂ ਦੇਖੋ, ਇੱਥੇ ਸ਼ਾਇਦ ਮੇਬੀ ਗਟਰ ਹੈ ਤੇ ਉਹ ਉੱਥੇ ਪਾਣੀ ਜਿਹੜਾ ਉਸ ਪਾਸੇ ਨੂੰ ਜਾ ਰਿਹਾ। ਇਹਨਾਂ ਚੀਜ਼ਾਂ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਗਿਆ ਜਿੰਨੇ ਵੀ ਇਸ ਸੜਕ ਦਾ ਨਿਰਮਾਣ ਕੀਤਾ ਔਰ ਜਿਨ੍ਹਾਂ ਨੇ ਕਰਵਾਇਆ, ਇਸ ਚੀਜ਼ ਦਾ ਬਿਲਕੁਲ ਧਿਆਨ ਨਹੀਂ ਹੈ। ਔਰ ਇਹ ਨਵੀਂ ਰੋਡ ਹੈ, ਨਵੀਂ ਰੋਡ ਦੇ ਉੱਪਰ ਤੁਸੀਂ ਦੇਖ ਲਓ ਕਿ ਆ ਖੱਡੇ ਜਿਹੜੇ ਨੇ ਉਹ ਹੋਰ ਬਣਨੇ ਸ਼ੁਰੂ ਹੋ ਗਏ ਨੇ। ਇਹ ਖੱਡੇ ਜਿਹੜੇ ਨੇ ਬਣਦੇ ਨਜ਼ਰ ਆ ਰਹੇ ਨੇ। ਔਰ ਇੱਥੇ ਵਹੀਕਲਸ ਦਾ ਆਣਾ ਜਾਣਾ ਬਹੁਤ ਹੈ, ਬੱਸਾਂ ਦੀ ਆਵਾਜਾਈ ਬਹੁਤ ਹੈ, ਬਹੁਤ ਸਾਰਾ ਵਹੀਕਲ ਜਿਹੜਾ ਉਹ ਇੱਥੋਂ ਨਿਕਲਦਾ ਹੈ। ਤੁਸੀਂ ਦੇਖ ਸਕਦੇ ਹੋ ਆਹ ਵਾਲੀ ਕਿਸ ਤਰ੍ਹਾਂ ਨਵੀਂ ਸੜਕ ਹੈ, ਨਵੀਂ ਸੜਕ ਦੇ ਹੀ ਜਿਹੜੇ ਖੱਡੇ ਨੇ ਉਹ ਹੌਲੀ ਹੌਲੀ ਸਟਾਰਟ ਹੋ ਚੁੱਕੇ ਨੇ ਕਈ ਜਗ੍ਹਾ ਦੇ ਉੱਪਰੋਂ। ਔਰ ਇਸ ਤਰ੍ਹਾਂ ਹੀ ਇਹ ਸਾਰੀ ਜਿਹੜੀ ਰੋਡ ਹੈ ਉਹ ਖਰਾਬ ਹੋ ਜਾਏਗੀ। ਤਿੰਨ ਜਗ੍ਹਾ ਤੋਂ ਇਹ ਜਿਹੜੀ ਹੈ ਰੋਡ ਆਂਦੀ, ਬਾਗੀ ਹਸਪੀਟਲ ਦੇ ਸਾਹਮਣੋਂ ਆਂਦੀ ਹੈ, ਥੋੜਾ ਜਿਹਾ ਅੱਗੇ ਜਾ ਕੇ ਪਾਰਕ ਦੇ ਹਿੱਸੇ ਤੋਂ ਉੱਥੋਂ ਵੀ ਆਂਦੀ ਹੈ। ਆਵਾਜਾਈ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ, ਔਰ ਖੱਡੇ ਤੁਸੀਂ ਦੇਖ, ਇਹ ਹੱਲੇ ਸਟਾਰਟ ਹੋਈ ਹੈ, ਇੱਥੋਂ ਹੀ ਸਾਰੀ ਰੋਡ ਟੁੱਟਦੀ ਟੁੱਟਦੀ ਹੌਲੀ ਹੌਲੀ ਇਹ ਸਾਰੀ ਖਰਾਬ ਹੋ ਜਾਏਗੀ। ਔਰ ਨਿਕਾਸੀ ਇਹਦੀ ਪਾਣੀ ਦੀ ਕਿਤੇ ਨਹੀਂ ਹੈ। ਤੁਸੀਂ ਬਜਰੀ, ਆ ਬਜਰੀ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਬਜਰੀ ਸਾਈਡ ਤੋਂ ਜਿਹੜੀ ਹੈ ਖਿੰਡਣੀ ਸ਼ੁਰੂ ਹੋ ਚੁੱਕੀ ਹੈ ਇਹ ਸਾਰੀ ਇਸ ਤਰ੍ਹਾਂ ਬਿਲਕੁਲ। ਇਹ ਨਵੀਂ ਰੋਡ ਹੈ ਜੀ ਬਿਲਕੁਲ, ਜਿਹੜੀ ਬਣਾਈ ਗਈ ਸੀਗੀ ਪੁੱਡਾ ਵੱਲੋਂ, ਔਰ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਕੀ ਦੇ ਜਿਹੜੇ ਉਹ ਹੁਣ ਬਣ ਚੁੱਕੇ ਨੇ। ਇਹ ਹਾਲਾਤ ਨੇ ਨਵੀਂ ਦੇ। ਸਕੂਲ ਦੀ ਵੈਨ ਹੈ, ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੋਂ ਟੱਪ ਰਹੀਆਂ ਨੇ। ਹਾਲਾਤ ਤੁਸੀਂ ਦੇਖੋ ਕੀ ਬਣ ਚੁੱਕੇ ਨੇ, ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਸਰ, ਕੀ ਨਾਮ ਹੈ ਜੀ?
ਦੱਸੋ।
ਇਹ ਜਿਹੜੀ ਰੋਡ ਹੁਣੇ ਹੀ ਬਣੀ ਹੈ, ਪਿੱਛੇ ਜਿਹੇ ਹਲੇ ਕੁਝ ਮਹੀਨੇ ਹੀ ਹੋਏ ਆ, ਫਿਰ ਟੁੱਟ ਗਈ ਹੈ।
ਬਿਲਕੁਲ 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 ਕੀ ਆ ਜੀ।
ਕੀ ਲੱਗਦਾ ਹੈ ਵੀ ਕੰਮ ਨਹੀਂ ਸਹੀ ਹੋਇਆ ਜਾਂ ਕੋਈ ਹੋਰ ਗੱਲ ਹੈ?
ਇਹ ਹੋਰ ਗੱਲ ਤਾਂ ਕੀ ਹੈ, ਮਟੀਰੀਅਲ ਹੀ ਨਹੀਂ ਸਹੀ ਪਿਆ।
ਮਟੀਰੀਅਲ ਸਹੀ ਨਹੀਂ ਪਿਆ।
ਬਿਲਕੁਲ।
ਤੇ ਹੁਣ ਇਹ ਹੋਰ ਟੁੱਟਦੀ ਟੁੱਟਦੀ ਇਸ ਤਰ੍ਹਾਂ ਹੀ ਸਾਰੀ ਹੋਰ ਟੁੱਟ ਜਾਏਗੀ, ਜਿਵੇਂ ਤੇ ਹੁਣ ਹਾਲਾਤ ਬਣਨੇ,
ਇਹ ਜਿਸ ਹਿਸਾਬ ਤੇ ਟ੍ਰੈਫਿਕ ਇਸ ਹਿਸਾਬ ਤੇ ਇਸ ਤੋਂ ਜ਼ਿਆਦਾ ਟੁੱਟੇ,
ਫਿਰ ਉਹੀ ਹਾਲਾਤ ਹੋ ਜਾਣਗੇ।
ਉਹੀ ਗੱਲ।
ਆਹ ਦੇਖੋ ਜੀ, ਬਿਲਕੁਲ ਇਹ ਲੋਕ ਜਿਹੜੇ ਨੇ ਉਹ ਆ ਜਾ ਨੇ ਰਹੇ ਨੇ ਔਰ ਦੱਸ ਰਹੇ ਨੇ ਕਿ ਹਾਲਾਤ ਜਿਹੜੇ ਨੇ ਉਹ ਕੀ ਬਣੇ ਨੇ, ਔਰ ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਹਾਲਾਤ ਦੇਖੋ ਇੱਥੋਂ ਦੇ ਕੀ ਬਣ ਗਏ ਨੇ। ਹਾਲੇ ਨਵੀਂ ਸੜਕ ਹੈ, ਨਵੀਂ ਸੜਕ ਦੇ ਵਿੱਚ ਹਾਲਾਤ ਇਹ ਬਣ ਚੁੱਕੇ ਨੇ, ਤੇ ਜਿਹੜੀ ਬਾਅਦ ਦੇ ਵਿੱਚ ਉਹਦਾ ਕੀ ਬਣੇਗਾ। ਤੁਹਾਨੂੰ ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਅਸੀਂ ਜ਼ਰੂਰ ਦਿਖਾਉਂਦੇ ਰਹਾਂਗੇ, ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਹੋਏਗੀ ਉੱਥੇ ਉੱਥੇ। ਆਹ ਦੇਖੋ, ਇਸ ਰੋਡ ਤੇ ਇਸ ਤਰ੍ਹਾਂ ਵੀ ਐਕਸੀਡੈਂਟ ਹੁੰਦੇ ਨੇ। ਆਹ ਤੁਸੀਂ ਦੇਖੋ, ਕੋਈ ਸਿਸਟਮ ਹੀ ਹੈ ਨਹੀਂਗਾ ਇਸ ਰੋਡ ਦਾ। ਔਰ ਇੱਥੋਂ ਹੀ ਜਿਹੜੀ ਆ ਬੱਸਾਂ ਦੇ ਨਾਲ ਵੀ ਕਈ ਵਾਰੀ ਜਿਹੜੀਆਂ ਉਹ ਸੁਣੇ ਆਇਆ ਕਿ ਬੱਸਾਂ ਦੇ ਵੀ ਐਕਸੀਡੈਂਟ ਜਿਹੜੇ ਆ ਉਹ ਇਸ ਰੋਡ ਤੇ ਹੁੰਦੇ ਨੇ। ਖੱਡੇ ਜ਼ਿਆਦਾ ਨੇ, ਲੋਕ ਇੱਧਰ ਉੱਧਰ ਚੱਲਦੇ ਨੇ ਖੱਡਿਆਂ।
ਬਣਾਇਆ ਸੀਗਾ ਨਵਾਂ।
ਆ ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਸਨੀ ਜੀ।
ਇਹ ਕੀ ਰੋਡ ਨਵੀਂ ਬਣੀ ਸੀ ਹੁਣ ਪਿੱਛੇ ਜੇ?
ਹਾਂਜੀ ਹਾਂਜੀ, ਹੁਣੇ ਥੋੜੇ ਟਾਈਮ ਪਹਿਲਾਂ ਬਣੀ ਜਾ, ਵੇਖ ਲਓ ਹਾਲ।
ਹੂੰ ਹਾਲਾਤ ਫਿਰ ਉਵੇਂ ਹੀ ਹੋ ਗਏ।
ਬਿਲਕੁਲ ਜੀ ਬਿਲਕੁਲ। ਮੇਨ ਪ੍ਰੋਬਲਮ ਇੱਥੇ ਪਾਣੀ ਦੀ ਨਿਕਾਸੀ ਦੀ ਹੈਗੀ। ਜਦ ਤੱਕ ਪਾਣੀ ਦੀ ਨਿਕਾਸੀ ਨਹੀਂ ਹੋਏਗੀ, ਉਦੋਂ ਤੱਕ ਸਾਰਾ ਰੋਡ ਦਾ ਕੋਈ ਫਾਇਦਾ ਨਹੀਂ ਬਣਾਉਣ ਦਾ, ਟੁੱਟਦੀ ਰਹੇਗੀ।
ਤੇ ਜਿਹੜਾ ਨਵੀਂ ਸੜਕ ਬਣਾਈ ਉਹਨਾਂ ਨੇ ਨਿਕਾਸੀ ਵੇਖੀ ਨਹੀਂ?
ਨਹੀਂ ਦੇਖੀ ਜੀ, ਪਤਾ ਨਹੀਂ ਇੰਜੀਨੀਅਰਾਂ ਦਾ ਕੀ ਹਾਲ ਹੈ, ਕੀ ਹੈ ਸਰਕਾਰੀ ਦਾ ਪਤਾ ਹੀ।
ਤੁਸੀਂ ਵੀ ਸ਼ਹਿਰ ਦੇ ਨੁਮਾਇੰਦੇ ਹੋ, ਰਹਿਣ ਵਾਲੇ ਹੋ, ਕੀ ਲੱਗਦਾ ਨਹੀਂ ਕਿ ਸਾਡੇ ਪੈਸੇ ਦੀ ਬਰਬਾਦੀ ਹੋ ਰਹੀ ਹੈ?
ਬਿਲਕੁਲ ਬਰਬਾਦੀ ਹੈ ਜੀ।
ਬਾਰ-ਬਾਰ ਇੱਕੋ ਚੀਜ਼ ਨੂੰ ਬਣਾਈ ਜਾਣਾ ਤੇ ਬਰਬਾਦੀ ਨਹੀਂ ਹੈ?
ਤੋ ਬਸ ਜੀ, ਹੁਣ ਕੀ ਕਰ ਸਕਦੇ ਹਾਂ, ਟੁੱਟੇਗੀ ਤਾਂ ਹੀ ਅਗਲੇ ਕਹਿੰਦੇ ਵਾਰ-ਵਾਰ ਬਣਾਵਾਂਗੇ, ਤੋੜਾਂਗੇ।
ਹਾਂ ਬਿਲਕੁਲ ਜੀ, ਟੁੱਟੇਗੀ ਤਾਂ ਬਾਰ-ਬਾਰ ਬਣੇਗੀ, ਅਗਰ ਬਾਰ-ਬਾਰ ਬਣੇਗੀ ਤਾਂ ਹੀ ਪੈਸੇ ਬਣਨਗੇ। ਇਹ ਗੱਲ ਸਹੀ ਹੈ ਜੀ?
ਬਿਲਕੁਲ ਜੀ ਬਿਲਕੁਲ।
ਐਵੇਂ ਹੀ ਹੈ।
ਬਿਲਕੁਲ।
ਆ ਦੇਖੋ, ਪਬਲਿਕ ਨੂੰ ਸਭ ਪਤਾ ਵੀ ਨਿਕਾਸੀ ਨਹੀਂ ਹੋ ਰਹੀ। ਪਬਲਿਕ ਜਾਣਦੀ ਹੈ ਕਿ ਇੱਥੇ ਨਿਕਾਸੀ ਨਹੀਂ ਹੈ, ਹਰ ਬੰਦਾ ਜਾਣਦਾ, ਇੱਕ ਨਾਰਮਲ ਇਨਸਾਨ ਜਾਣਦਾ, ਲੇਕਿਨ ਇੱਕ ਇੰਜੀਨੀਅਰ ਨਹੀਂ ਇਸ ਚੀਜ਼ ਨੂੰ ਜਾਣਦਾ ਜਾਂ ਠੇਕੇਦਾਰ ਨਹੀਂ ਜਾਣਦਾ ਜਿਹਨੇ ਬਣਾਈ ਹੈ ਕਿ ਇਸ ਚੀਜ਼ ਨੂੰ ਜਿਹੜਾ ਉਹ ਕੀਤਾ ਜਾਣਾ। ਕੀ ਮੰਗ ਕਰਦੇ ਹੋ ਤੁਸੀਂ?
ਬਸ ਇਹੀ ਹੈ ਜੀ ਵੀ ਇਹ ਸੜਕ ਨੂੰ ਮਤਲਬ ਦੇਖਿਆ ਜਾਵੇ, ਪਾਣੀ ਦੀ ਨਿਕਾਸੀ ਪ੍ਰੋਪਰ ਹੋਵੇ। ਫਿਰ ਉਸ ਤੋਂ ਬਾਅਦ ਬਾਰਿਸ਼ਾਂ ਠੀਕ ਹੈ, ਬਾਰਿਸ਼ਾਂ ਜ਼ਿਆਦਾ ਪਈਆਂ ਸੀਗੀਆਂ ਤੇ ਉਹ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸਰਕਾਰ ਦੇ ਜਾਂ ਕਮੇਟੀ ਦਫ਼ਤਰ ਦਾ ਵੀ ਕਿਸੇ ਦਾ ਧਿਆਨ ਨਹੀਂ ਇਸ ਪਾਸੇ ਗਿਆ ਵੀ ਪਾਣੀ ਦੀ ਨਿਕਾਸੀ ਦਾ ਕੀਤਾ ਜਾਵੇ, ਉਸ ਤੋਂ ਬਾਅਦ ਸੜਕ ਟਿਕੇਗੀ।
ਆ ਬਿਲਕੁਲ ਜੀ, ਬੱਸਾਂ ਦੀ ਆਵਾਜਾਈ ਜਿਹੜੀ ਹੈ ਉਹ ਜ਼ਿਆਦਾ ਹੈਗੀ ਹੈ, ਟ੍ਰੈਫਿਕ ਜਿਹੜਾ ਟ੍ਰੈਫਿਕ ਜਿਹੜਾ ਉਹ ਜ਼ਿਆਦਾ ਹੈਗਾ, ਜਿਸ ਕਰਕੇ ਅ, ਦਿੱਕਤ ਜਿਹੜੀ ਉਹ ਜ਼ਿਆਦਾ ਆ ਰਹੀ ਹੈ। ਲੇਕਿਨ ਮੇਨ ਮੁੱਦਾ ਹੈ ਕਿ ਅਗਰ ਸੜਕ ਬਣਾਉਣੀ ਸੀ ਤੇ ਇਹਦਾ ਪੂਰੀ ਪੂਰੀ ਤਰ੍ਹਾਂ ਨਿਰੀਖਣ ਕੀਤਾ ਜਾਣਾ ਚਾਹੀਦਾ ਸੀਗਾ, ਦੇਖਣਾ ਚਾਹੀਦਾ ਸੀ ਕਿ ਇੱਥੇ ਪਾਣੀ ਖੜੇਗਾ ਖੜੇਗਾ ਤੇ ਨਿਕਲੇਗਾ ਕਿੱਥੋਂ, ਤਾਂ ਕਿ ਇਹ ਸੜਕ ਬਚੇ। ਅਗਰ ਪਾਣੀ ਬਾਰ-ਬਾਰ ਖੜੇਗਾ ਤੇ ਸੜਕ ਉਹ ਬਚ ਹੀ ਨਹੀਂ ਪਾਏਗੀ। ਇੰਨੀ ਗੱਲ ਤਾਂ ਆਮ ਲੋਕਾਂ ਨੂੰ ਵੀ ਸਮਝ ਹੈ, ਚਾਹੇ ਕੋਈ ਇੰਜੀਨੀਅਰ ਹੈ ਜਾਂ ਚਾਹੇ ਇੰਜੀਨੀਅਰ ਨਹੀਂ ਹੈ। ਇਹ ਨੇ ਪੁੱਡਾ ਦੇ ਹਾਲਾਤ। ਤੁਹਾਨੂੰ ਅਸੀਂ ਕਲੋਨੀ 'ਚ ਵੀ ਲੈ- ਦਿਖਾਈਆਂ ਫੋਟੋਆਂ, ਪੁੱਡਾ ਦੇ ਆਫਿਸ ਦੇ ਵੀ ਹਾਲਾਤ ਦਿਖਾਏ, ਪੁੱਡਾ ਵੱਲੋਂ ਬਣੀ ਸੜਕ ਜਿਹੜੀ ਸੜਕ ਹੈ ਉਹਦੇ ਵੀ ਹਾਲਾਤ ਦਿਖਾਏ। ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਜੁੜੇ ਰਹੀਏ ਜੇ Sach Haq Di Awaz ਚੈਨਲ ਦੇ ਨਾਲ। ਅਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਉਹ ਇਸ ਤਰ੍ਹਾਂ ਹੀ ਲੋਕਾਂ ਦੇ ਹਿੱਤਾਂ ਦੀਆਂ ਗੱਲਾਂ ਕਰਾਂਗੇ ਔਰ ਲੋਕਾਂ ਦੇ ਵੱਲ ਦੀ ਗੱਲ ਕਰਾਂਗੇ ਔਰ ਦਿਖਾਵਾਂਗੇ ਵੀ ਕਿੱਥੇ ਕਿੱਥੇ ਸਾਡੇ ਪੈਸੇ ਦੀ ਜਿਹੜੀ ਹੈ ਉਹ ਸਾਡੇ ਦੁਆਰਾ ਦਿੱਤੇ ਹੋਏ ਟੈਕਸ ਦੀ ਬਰਬਾਦੀ ਹੋ ਰਹੀ ਹੈ।